ਕਹਾਸਾ ਵੈਗਰੂ ਜੀ ਕੀ ਫਤੇ ਅਜਦਾ ਸ਼ੇਮਾ ਸਰਲੇਖ ਬਾਣੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਟਕ ਦੇ ਮਨੁੱਖ ਨੂੰ ਸੱਚ ਦੇ ਰਾਹ ਤੋੜਿਆ ਪਰ ਕਿਤੇ ਜਿਸ ਵੇਲੇ ਮੋਹ ਮਾਇਆ ਦੇ ਬੱਦਲ ਛਾਏ ਹੋਏ ਸਨ ਲੋਕ ਅੰਧਕਾਰ ਦੇ ਜਾਲ ਵਿੱਚ ਫਸੇ ਹੋਏ ਸਨ ਤੇ ਮਨੁੱਖੀ ਮਨ ਜਿੰਮ ਕਾਰਹੀਨਤਾ ਵਿੱਚ ਡੁੱਬਰੇ ਸਨ ਉਸ ਵੇਲੇ ਕਾਲਪੁਰਖ ਨੇ ਗੁਰਨਾਮਕ ਸਾਹਿਬ ਦੀ ਜੋਤੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਪਟਕ ਦੇ ਮਨੁੱਖ ਨੂੰ ਸੱਚ ਦੇ ਰਾਹ ਤੋੜਿਆ ਗੁਰੂ ਜੀ ਨੇ 15 ਰਾਗਾਂ ਵਿੱਚ ਬਾਣੀ ਰਚੀ ਜਿਸ ਵਿੱਚ ਨਾਂਡ ਸ਼ਬਦ ਦੇ ਸਤੰਦ 53 ਲੋਕ ਹਨ ਇਹਦੇ ਸਾਰੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਰਾਮਦਾਸ ਜੀ ਪੰਥਕਾ ਦੇ ਬਾਲ ਜਿਤ ਗੁਰੂ ਜੀ ਨੇ ਰਾਗਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸ਼ਬਦ ਜੋੜੀ ਰੱਖਿਆ ਹੈ ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਤੇ ਪਾਸ਼ਾ ਦਾ ਕਾਰਜ ਵੀ ਕਰਦਾ ਸੀ ਗੁਰੂ ਜੀ ਨੇ ਬ੍ਰਜ ਭਾਸ਼ਾ ਅਤੇ ਕੁਝ ਹੱਦ ਤੱਕ ਸੰਧੂਕੜੀ ਪਾਸ਼ਾ ਦੀ ਵਰਤੋਂ ਕਰਕੇ ਪੰਜਾਬੀਆਂ ਦੇ ਪਾਸ਼ਾਈ ਗਿਆਨ ਨੂੰ ਵਿਸਤਾਰ ਦਿੱਤਾ ਹੈ ਇਸ ਤਰ੍ਹਾਂ ਦੀ ਬਾਣੀ ਵਿੱਚ ਚਿੱਤਿ ਦਾ ਰਸ ਵੀ ਹੈ ਤੇ ਭਗਤੀ ਦੀ ਮਿਠਾਸ ਵੀ ਹੈ ਇਹਨਾਂ ਦੋਹਾਂ ਪਾਵਨ ਆਮਾਂ ਦੀਆਂ ਵੱਖ-ਵੱਖ ਸਥਿਤੀਆਂ ਅੱਜ ਤੱਕ ਇਰਤਿਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇਹ ਬਾਣੀ ਮੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰਕ ਚੱਕਰ ਮੋਹ ਅਤੇ ਹਿਕਾਰ ਅਸਥਾਈ ਹਨ ਸੱਚਾ ਸੁੱਖ ਸਿਰਫ ਨਾਮ ਸਿਮਨ ਵਿੱਚ ਹੈ ਸਮੁੱਚੇ ਭਾਰਤ ਦੇ ਗੁਰੂ ਜੀ ਨੇ ਜਿੱਥੇ ਆਪਣੀ ਸ਼ਹਾਦਤ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬੀਤੀ ਹਲ ਜੜਿਆ ਹੈ ਉੱਥੇ ਦਾ ਰਗ ਅਤੇ ਪਾਪਤੀ ਦਾ ਉਪਦੇਸ਼ ਦੇ ਕੇ ਲੋਕਾਂ ਨੂੰ ਸੰਸਾਰ ਦੇ ਵਿਕਾਰਾਂ ਵਿੱਚ ਉਲਝਣ ਤੋਂ ਬਚ ਜਾਏ ਗੌੜੀ ਆਗ ਦੇ ਨੌਂ ਸ਼ਬਦ ਜੋ ਮਨੁੱਖ ਨੂੰ ਕਹਿੰਦੇ ਹਨ اے ਜੀਵ ਮਾਇਆ ਦੀਆਂ ਵਾਸਨਾਵਾਂ ਛੱਡ ਕੇ ਪ੍ਰਭੂ ਨਾਲ ਜੁੜ ਅਸਾ ਰਗ ਦਾ ਇੱਕ ਉਹ ਉਪਦਾਸ ਮੇਝਾਂਦਾ ਹੈ ਕਿ ਮਨੁੱਖੀ ਜਨਮ ਕੀਮਤੀ ਹੈ ਇਸ ਨੂੰ ਵਿਅਰਥ ਪੜਕਣ ਵਿੱਚ ਨਾ ਗਵਾ ਦੇਵਨ ਦਾਰੀ ਰਾਗ ਦੇ ਤਨ ਜੁਪ ਦੇ ਨਾਮ ਸਬੰਧ ਦੀ ਮਾਵਾ ਗੁੰਧ ਹਨ ਜਿਸ ਨੇ ਵੀ ਹਰੀ RAM ਜਪਿਆ ਉਸ ਦਾ ਭਵਿਕ ਸਗ ਰਿਆ ਗਿਹਾ ਜਿਵੇਂ ਰਾਗ ਦਾ ਟਿੱਕਾ ਕਹਿੰਦਾ ਹੈ ਕਿ ਸੰਸਾਰ ਦੇ ਨੇਕ ਰੰਗਾਂ ਪਿੱਛੇ ਇੱਕ ਹੀ ਸੱਚਾ ਪ੍ਰਭੂ ਹੈ ਸ੍ਰੋਠੀ ਰਾਗ ਦੇ 12 ਸ਼ਬਦਾਂ ਮਾਤ ਇਹ ਡਰ ਅਤੇ ਮਾਇਆ ਦੀ ਨਾਸਵੰਤਾ ਨੂੰ ਸਪਸ਼ਟ ਕੀਤਾ ਹੈ ਰਾਗ ਦੀ ਆਸਰੀ ਦੇ ਚਾਰ ਸ਼ਬਦ ਕਹਿੰਦੇ ਹਨ ਕਿ ਪ੍ਰਭੂ ਨੂੰ ਜੰਗਲਾਂ ਵਿੱਚ ਨਹੀਂ ਸਗ ਆਪਣੇ ਮਾਨ ਵਿੱਚ ਲੱਭ ਰਾਗ ਦੀ ਆਸਰੀ ਦੇ ਤਿੰਨੇ ਸ਼ਬਦ ਪ੍ਰਭੂ ਦੀ ਸ਼ਰਨ ਵਿੱਚ ਆਉਣ ਦੀ ਪ੍ਰੇਰਣਾ ਦਿੰਦੇ ਹਨ ਰਾਗ ਢੋਡੀ ਦਾ ਇੱਕ ਸ਼ਬਦ ਪ੍ਰਭੂ ਤੋਂ ਵਿਛੜੇ ਮਨੁੱਖ ਦੀ ਦਲਤ ਪਰਿਵਰਸਤਾ ਦਾ ਚਿੱਤਰਣ ਕਰਦਾ ਹੈ ਤਿਲੰਗ ਰਾਗ ਦੇ ਤਿੰਨੇ ਸ਼ਬਦ ਮਨੁੱਖ ਨੂੰ ਸचेਤ ਕਰਵਾਉਂਦੇ ਹਨ ਲਾਪਰਵਾਹ ਜੀਵਨ ਨਾਲ ਜਿਉਂ ਫਰਮਾਤਮਾ ਦੇ ਅਗੇ ਨਾਮ ਸਿਮਣ ਵਿੱਚ ਜੁੜੇ ਰਹੋ ਬਿਲਾਵਲ ਰਾਗ ਵਿੱਚ ਡੁੱਬਦੇ ਅਤੇ ਟਿਪਦੇ ਹਨ ਜਿੱਥੇ ਗੁਰੂ ਜੀ ਪਾਰਨੀਕ ਉਦਾਹਰਨਾਂ ਨਾਲ ਦੱਸਦੇ ਹਨ ਕਿ ਪ੍ਰਭੂ ਦੀ ਰੱਖਿਆ ਹੈ। ਰਾਮਕਲੀ ਰਾਗ ਦੇ ਤਿੰਨ ਟਿਪਦੇ ਉਸਜੁਗਤ ਦੀ ਖੋਜ ਕਰਦੇ ਹਨ ਜਿਸ ਨਾਲ ਪ੍ਰਭੂ ਦੀ ਸ਼ਰਨ ਮਿਲਦੀ ਹੈ। ਰਾਗ ਮਾਰੂ ਦੇ ਤਿੰਨ ਡੁੱਬਦੇ ਦੱਸਦੇ ਹਨ ਕਿ ਮਨ ਦੀ ਮਰਜ਼ੀ ਤੇ ਚੱਲਣ ਨਾਲ ਜਨਮ ਵਿਅੱਥ ਹੋ ਜਾਂਦਾ ਹੈ। ਰਾਗ ਸੰਤੂ ਦੇ ਪੰਜ ਸ਼ਬਦ ਇੱਕ ਡੁੱਬਦਾ ਤੇ ਚਾਰ ਟਿਪਦੇ ਮਾਇਆ ਦੀ ਥੋੜੇ ਸਮੇਂ ਦੀ ਖੁਸ਼ੀ ਨੂੰ ਉਰਾਧਰ ਕਹਿੰਦੇ ਹਨ ਅਤੇ ਨਾਮ ਨਾਲ ਜੋੜਨ ਦਾ ਪ੍ਰਦੇਸ਼ ਕਰਦੇ ਹਨ। ਰੰਗਰਾਲ ਦੇ ਚਾਰ ਧੁਪਦੇ ਯਾਦ ਦਿਵਾਉਂਦੇ ਹਨ ਕਿ ਪ੍ਰਭੂ ਤੋਂ ਬਿਨਾ ਕੋਈ ਸੱਚਾ ਸਹਾਇਕ ਨਹੀਂ। ਰਾਗ ਜੈਜਵੰਤੀ ਦੇ ਚਾਰ ਧੁਪਦੇ ਜੋ ਸਿਰਫ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚ ਮਿਲਦੇ ਹਨ, ਮਾਰਗਦਰਸ਼ਨ ਕਰਦੇ ਹਨ ਕਿ ਰਾਸ ਭੋਗ ਛੱਡੋ ਤੇ ਨਾਮ ਸਿਮਰਨ ਨਾਲ ਜੁੜੋ। ਆਕਰ ਵਿੱਚ ਗੁਰੂ ਜੀ ਦੇ ਰਾਗਮੁਕਤ 57 ਸ਼ਲੋਕ ਜੋ ਮਧਵਾਨੀ ਮਹਿਲਾ ਪੰਜਵਾਂ ਤੋਂ ਪਹਿਲੇ ਦਰਜ ਹਨ, ਜੀਵਨ ਦੀ ਸਚਾਈ ਪਰ ਆਗ ਤੇ ਨਾਮ ਦੀ ਮਹਿਮਾ ਮਨੁੱਖ ਨੂੰ ਡੂੰਘੇ ਰੂਪ ਵਿੱਚ ਸਿਖਾਉਂਦੇ ਹਨ। ਪ੍ਰਾਕਿਕ ਖਿਰਦਾ ਫੁੱਲ ਹੈ। ਹਰ ਸ਼ਬਦ ਸੁਜੰਦਾ ਇਸ ਇਹ ਸੰਬੰਧ ਮਨੋਖ ਨੂੰ ਯਾਦ ਦਿਵਾਉਂਦੀ ਹੈ ਕਿ ਸੱਚੇ ਸਾਧ ਦੀ ਸ਼ਰਨ ਵਿੱਚ ਆ ਕੇ ਮੋਹ ਮਾਇਆ ਛੱਡ ਕੇ ਆਗਮੇ ਜੀਵਨ ਬਤੀਤ ਕਰ ਤੇ ਨਾਮ ਰੂਪੀ ਭਗਤੀ ਰਾਸ ਪੀ ਫਿਰ ਉਸ ਪ੍ਰਭੂ ਨੂੰ ਪਾ ਕੇ ਸੱਚਾ ਸੁਖ ਮਿਲ ਜਾਵੇਗਾ ਦਾ ਹਜ਼ਰ ਜੀ ਦਾ ਖਾਲਸਾ ਬਾਇਕ ਜੇ ਕੀ ਫਤਿਹ